ਇਹ ਭੈਣ ਜਜ਼ਬਾਤੀ ਹੋ ਜਾਂਦੀ ਹੈ, ਹੋਣਾ ਸੁਭਾਵਿਕ ਆ, ਪਰ ਭੈਣੇ ਗਿਣ ਗਿਣ ਕੇ ਬਦਲੇ ਲੈਣੇ, ਡਰਨਾ ਨਹੀਂ ਹੈ, ਝੁਕਣਾ ਨਹੀਂ ਹੈ। ਤੇ ਕੁਝ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਜ਼ਿੰਦਗੀ ਜਿਉਂਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜੇ ਸਾਂ, ਹਜੇ ਅਸੀਂ ਵੀ ਹਨੇਰੇ ਵਿੱਚ ਸੀ, ਸਾਨੂੰ ਵੀ ਪੂਰਾ ਪਤਾ ਨਹੀਂ ਸੀ। ਮਾਝੇ ਦਾ ਮੁੰਡਾ ਜਰਨੈਲ ਹੈ, ਤੁਹਾਡੇ ਮਾਝੇ ਦੇ ਮੁੰਡੇ ਜਰਨੈਲ ਦੀ ਕਰਤੂਤ ਚਲਾਨ ਵਿੱਚ ਪੇਸ਼ ਹੋ ਚੁੱਕੀ ਹੈ। ਤੇ ਜਿਹੜੇ ਅੱਖਾਂ ਤੇ ਨੀਵੀਂ ਕਰਕੇ ਪੱਗ ਬੰਨਣ ਵਾਲੇ ਐਡਵੋਕੇਟ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਝੂਠ ਨਾ ਬੋਲੋ। ਜੋ ਗੁਰਪ੍ਰੀਤ ਨੇ ਸੱਚ ਬੋਲਿਆ ਸੀ ਉਹ ਸਾਰਾ ਸੱਚ ਹੈ। ਉਹ ਖਾਲਸਾ ਜੀ, ਅਸੀਂ ਕੌਣ ਸੀ? ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਕਰਕੇ ਜਾਣ। ਤੇ ਟਿੰਡਰ ਐਪ ਮੈਨੂੰ ਕਹਿੰਦਿਆਂ ਨੂੰ ਸ਼ਰਮ ਆਉਂਦੀ ਆ, ਮੇਰੀਆਂ ਬੱਚੀਆਂ ਬੈਠੀਆਂ ਨੇ। ਕਿੰਨਾ ਜਲੂਸ, ਇਹ ਸਾਰਾ ਜਲੂਸ, ਇਹ ਸਾਰੀ ਗੰਦਗੀ ਗੁਰਪ੍ਰੀਤ ਸਿੰਘ ਹਰੀਨੌ ਨੂੰ ਪਤਾ ਸੀ। ਜਿਹੜੀ ਵਾਰਸ ਪੰਜਾਬ ਜਥੇਬੰਦੀ ਨੂੰ ਕੈਪਚਰ ਕੀਤਾ, ਉਹ ਚੁਰਾਹੇ ਵਿੱਚ ਭਾਂਡਾ ਭੰਨਣ ਵਾਲਾ ਸੀ। ਭੈਣ ਚਰਨਜੀਤ ਕੌਰ ਨਾਲ ਗੁਰਮਤਾ ਹੋ ਗਿਆ ਸੀ, ਬਾਕੀਆਂ ਨਾਲ ਹੋ ਗਿਆ ਸੀ। ਐਡਵੋਕੇਟ ਸਿਮਰਜੀਤ ਸਿੰਘ ਤੇ ਸਾਰੀ ਟੀਮ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਹਿਣ ਵਾਲੇ ਸੀ ਕਿ ਅਸੀਂ ਇਹ ਜਾਅਲੀ ਨੂੰ ਪ੍ਰਧਾਨ ਨਹੀਂ ਮੰਨਦੇ। ਜਿੱਦਣ ਪੈ ਗਈ ਤੁਹਾਨੂੰ ਚੱਪਣੀ 'ਚ ਨੱਕ ਡੋਬ ਕੇ ਮਰਨ ਨੂੰ ਥਾਂ ਨਹੀਂ ਲੱਭਣਾ। ਤੇ ਜਿਹੜੇ ਲੋਕ ਮੈਨੂੰ ਕਹਿੰਦੇ ਸੀ ਖੋਸਾ ਗੱਪਾਂ ਮਾਰਦਾ, ਜੇਲ੍ਹ ਚੋਂ ਬੈਠਾ ਬੰਦਾ ਕਿਵੇਂ ਮਰਵਾਉਂਦਾ, ਦੋ ਮੋਬਾਈਲ ਫੋਨ ਆਪਦੇ ਘਰ ਵਿੱਚ, ਆਪਦੇ ਪਰਿਵਾਰ ਵਿੱਚ ਜਾਂ ਆਪ ਤੋਂ ਛੋਟੇ ਵੀਰ ਦੇ ਭੋਗ ਤੇ ਬੋਲਣਾ ਬੜਾ ਔਖਾ ਹੁੰਦਾ, ਬਹੁਤ ਕਠਿਨ ਹੈ। ਪਰ ਜੇ ਰੋਈ ਜਾਈਏ ਦੁਸ਼ਮਣ ਹੱਸੇਗਾ, ਜੇ ਅਸੀਂ ਰੋਵਾਂਗੇ ਦੁਸ਼ਮਣ ਹੱਸੇਗਾ। ਮੇਰਾ ਛੋਟਾ ਵੀਰ ਹਰਪ੍ਰੀਤ ਸਿੰਘ ਮਖੂ, ਮੱਖਣ ਸਿੰਘ ਮੁਸਾਫਰ, ਮੈਂ ਇਹਨਾਂ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਪ੍ਰਚਾਰਕ ਲੋਕ ਨਹੀਂ ਕਦੇ ਸਾਹਮਣੇ ਨਹੀਂ ਆਉਂਦੇ, ਪਰ ਸ਼ਾਬਾਸ਼ ਏ ਹਰਪ੍ਰੀਤ ਸਿਆਂ, ਤੂੰ ਲੀਹ ਪੁਜਾਈ ਹੈ, ਤੂੰ ਹਾਅ ਦਾ ਨਾਅਰਾ ਮਾਰਿਆ, ਤੂੰ ਨਵਾਬ ਮਲੇਰ ਕੋਟਲੇ ਦੀ ਭਾਂਤੀ ਅੱਜ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਦੱਸਿਆ ਕਿ ਉਹਨਾਂ ਲੋਕਾਂ ਤੋਂ ਮੈਨੂੰ ਸਾਨੂੰ ਕੋਈ ਡਰ ਨਹੀਂ, ਕਿਹਨਾਂ ਨੂੰ? ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਉਹਨੇ ਸੱਚ ਬੋਲਿਆ। ਸਰਦਾਰ ਬਘੇਲ ਸਿੰਘ ਹੁਣੀ ਬੈਠੇ ਬਰਨਾਲੇ ਤੋਂ ਆਏ, ਉਹਨਾਂ ਦਾ ਵੀ ਧੰਨਵਾਦ। ਰਿਸ਼ਪਾਲ ਸਿੰਘ ਹੁਣੀ ਬੈਠੇ, ਉਹਨਾਂ ਦਾ ਧੰਨਵਾਦ। ਭਾਈ ਬਲਵਿੰਦਰ ਸਿੰਘ ਹੁਣੀ ਬੈਠੇ, ਸਾਰਿਆਂ ਦਾ ਧੰਨਵਾਦ। ਅਰਮਾਨ ਸਿੰਘ ਮਾਨ ਹੁਣੀ ਵਾਪਸ ਆ ਗਏ, ਉਹਨਾਂ ਦਾ ਧੰਨਵਾਦ। ਉਹਨਾਂ ਨੂੰ ਬੁਲਾਇਆ ਸੀ ਕਿਉਂਕਿ ਪਰਿਵਾਰ ਨੂੰ ਸਨਮਾਨ ਕਰਨਾ।
ਮੈਂ ਜਿੱਥੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦਾ, ਉੱਥੇ ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਮੇਰੇ ਵੀਰਾਂ ਦਾ, ਵੱਡਿਆਂ ਦਾ, ਛੋਟਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਵੱਡੀ ਭੈਣ, ਸਾਰੇ ਮਾਤਾ ਕਹਿੰਦੇ ਆ, ਪਰ ਮੇਰੀ ਭੈਣ ਹੈ। ਇਹ ਭੈਣ ਦਾ ਕੋਈ ਵੀ ਦੁੱਖ ਸੁੱਖ ਉਹ ਸਾਡਾ ਆਪਣਾ ਆ। ਇਹ ਭੈਣ ਜਜ਼ਬਾਤੀ ਹੋ ਜਾਂਦੀ ਹੈ, ਹੋਣਾ ਸੁਭਾਵਿਕ ਆ, ਪਰ ਭੈਣੇ ਗਿਣ ਗਿਣ ਕੇ ਬਦਲੇ ਲੈਣੇ। ਬਸ ਅਸੀਂ ਇੱਕ ਵਾਰੀ ਵੀ ਡਰਨਾ ਨਹੀਂ ਹੈ, ਝੁਕਣਾ ਨਹੀਂ ਹੈ। ਤੇ ਕੁਝ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਜ਼ਿੰਦਗੀ ਜਿਉਂਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜੇ ਸਾਂ, ਹਜੇ ਅਸੀਂ ਵੀ ਹਨੇਰੇ ਵਿੱਚ ਸੀ, ਸਾਨੂੰ ਵੀ ਪੂਰਾ ਪਤਾ ਨਹੀਂ ਸੀ। ਅੱਜ ਜਿਹੜੇ ਕਹਿੰਦੇ ਨੇ ਕਿ ਸਾਡਾ ਮਾਝੇ ਦਾ ਮੁੰਡਾ ਜਰਨੈਲ ਹੈ, ਤੁਹਾਡੇ ਮਾਝੇ ਦੇ ਮੁੰਡੇ ਜਰਨੈਲ ਦੀ ਕਰਤੂਤ ਚਲਾਨ ਵਿੱਚ ਪੇਸ਼ ਹੋ ਚੁੱਕੀ ਹੈ। ਤੇ ਜਿਹੜੇ ਅੱਖਾਂ ਤੇ ਨੀਵੀਂ ਕਰਕੇ ਪੱਗ ਬੰਨਣ ਵਾਲੇ ਐਡਵੋਕੇਟ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਝੂਠ ਨਾ ਬੋਲੋ, ਆਓ ਫਰੀਦਕੋਟ ਦੀ ਅਦਾਲਤ 'ਚ ਮੈਂ ਚਲਾਨ ਦੀਆਂ ਕਾਪੀਆਂ ਤੁਹਾਨੂੰ ਲੈ ਕੇ ਦਿੰਨਾ, ਸੰਗਤ ਵਿੱਚੋਂ ਜਿਹਨੂੰ ਹੋਣ ਜ਼ਰੂਰਤ ਹੋਵੇ ਉਹ ਦਿੰਨਾ। ਉਹਦੇ ਵਿੱਚ ਕੀ ਹੈ? ਜੋ ਗੁਰਪ੍ਰੀਤ ਨੇ ਸੱਚ ਬੋਲਿਆ ਸੀ ਉਹ ਸਾਰਾ ਸੱਚ ਹੈ। ਉਹ ਖਾਲਸਾ ਜੀ, ਅਸੀਂ ਕੌਣ ਸੀ? ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਕਰਕੇ ਜਾਣ। ਤੇ ਟੈਂਡਰ ਮੈਨੂੰ ਕਹਿੰਦਿਆਂ ਨੂੰ ਸ਼ਰਮ ਆਉਂਦੀ ਆ, ਮੇਰੀਆਂ ਬੱਚੀਆਂ ਬੈਠੀਆਂ ਨੇ। ਕਿੰਨਾ ਜਲੂਸ, ਇਹ ਸਾਰਾ ਜਲੂਸ, ਇਹ ਸਾਰੀ ਗੰਦਗੀ ਗੁਰਪ੍ਰੀਤ ਸਿੰਘ ਹਰੀਨੌ ਨੂੰ ਪਤਾ ਸੀ। ਗੁਰਪ੍ਰੀਤ ਸਿੰਘ ਹਰੀਨੌ ਦੇ ਕੋਲ ਬਹੁਤ ਕੁਝ ਸੀ ਤੇ ਉਹ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਵਾਰਸ ਪੰਜਾਬ ਜਥੇਬੰਦੀ ਨੂੰ ਕੈਪਚਰ ਕੀਤਾ, ਉਹ ਚੁਰਾਹੇ ਵਿੱਚ ਭਾਂਡਾ ਭੰਨਣ ਵਾਲਾ ਸੀ। ਭੈਣ ਚਰਨਜੀਤ ਕੌਰ ਨਾਲ ਗੁਰਮਤਾ ਹੋ ਗਿਆ ਸੀ, ਬਾਕੀਆਂ ਨਾਲ ਹੋ ਗਿਆ ਸੀ। ਐਡਵੋਕੇਟ ਸਿਮਰਜੀਤ ਸਿੰਘ ਤੇ ਸਾਰੀ ਟੀਮ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਹਿਣ ਵਾਲੇ ਸੀ ਕਿ ਅਸੀਂ ਇਹ ਜਾਲੀ ਨੂੰ ਪ੍ਰਧਾਨ ਨਹੀਂ ਮੰਨਦੇ, ਕਿਉਂਕਿ ਉਹ ਦੀਪ ਸਿੱਧੂ ਦਾ ਬਣਾਇਆ ਹੋਇਆ ਖਜ਼ਾਨਚੀ ਸੀ। ਇੱਕ ਗੱਲ ਇਹ ਡਰ ਸੀ। ਦੂਜੀ ਗੱਲ, ਹਜੇ ਬਹੁਤ ਕੁਝ ਪ੍ਰਸ਼ਾਸਨ, ਮੈਂ ਬੀਬੀ ਪ੍ਰਗਿਆ ਜੈਨ ਐਸਐਸਪੀ, ਉਹਨੂੰ ਵੀ ਮੈਂ ਛੋਟੀ ਭੈਣ ਕਹਿੰਦਾ, ਮੈਨੂੰ ਕੋਈ ਜੋ ਮਰਜ਼ੀ ਕਹਿੰਦਾ ਰਹੇ, ਮੈਂ ਉਸ ਬੇਟੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਹਨੇ ਬਾ ਕਮਾਲ ਤਰੀਕੇ ਦੇ ਨਾਲ, ਬਾ ਕਮਾਲ ਤਰੀਕੇ ਦੇ ਨਾਲ ਕੱਲੀ ਕੱਲੀ ਸੀਸੀਟੀਵੀ ਫੁਟੇਜ, ਅੱਜ ਸਹਿਣੇ 'ਚ ਧਰਨਾ ਲੱਗਾ ਨਾ, ਉਸੇ ਸਹਿਣੇ ਤੋਂ ਚੱਲ ਕੇ ਆਏ ਸੀ ਉਹ ਨਕਾਬਪੋਸ਼, ਉਹਨਾਂ ਨੂੰ ਕੱਲੀ ਕੱਲੀ ਚੀਜ਼ ਨੂੰ ਫਾਈਲ ਤੇ ਲੈ ਕੇ ਆਂਦਾ। ਐਡੀ ਮੋਟੀ ਫਾਈਲ ਹੈ, ਤੁਸੀਂ ਕਹਿੰਦੇ ਚਲਾਨ 'ਚ ਕੁਛ ਨਹੀਂ। ਉਹ ਐਡਵੋਕੇਟ ਸਾਹਿਬ, ਮੇਰਾ ਵੀ ਤੁਸੀਂ ਕੇਸ ਲੜਦੇ ਰਹੇ ਹੋ ਤੇ ਇੱਕ ਲੜਦੇ ਹੋ, ਮੈਂ ਤੁਹਾਨੂੰ ਕਹਿਣਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹਦੀ ਰਿਸਟ ਨਹੀਂ ਪੈਂਦੀ ਉਹਦਾ ਚਲਾਨ ਪੇਸ਼ ਨਹੀਂ ਕੀਤਾ ਜਾਂਦਾ। ਹਜੇ ਉਸ ਲਗਾੜੇ ਦੀ ਰਿਸਟ ਪਾਉਣ ਵਾਲੀ ਰਹਿੰਦੀ ਹੈ। ਜਿੱਦਣ ਪੈ ਗਈ ਤੁਹਾਨੂੰ ਚੱਪਣੀ 'ਚ ਨੱਕ ਡੋਬ ਕੇ ਮਰਨ ਨੂੰ ਥਾਂ ਨਹੀਂ ਲੱਭਣਾ। ਤੇ ਜਿਹੜੇ ਲੋਕ ਮੈਨੂੰ ਕਹਿੰਦੇ ਸੀ ਖੋਸਾ ਗੱਪਾਂ ਮਾਰਦਾ, ਜੇਲ੍ਹ ਚੋਂ ਬੈਠਾ ਬੰਦਾ ਕਿਵੇਂ ਮਰਵਾਉਂਦਾ, ਦੋ ਮੋਬਾਈਲ ਫੋਨ, ਦੋ ਮੋਬਾਈਲ ਫੋਨ ਜਿਨ੍ਹਾਂ ਦੇ ਨੰਬਰ ਤੇ ਜਿਹੜੇ ਤੁਹਾਡੇ ਲੋਕਾਂ ਨੇ ਫਿਰੋਜ਼ਪੁਰ ਵਿੱਚ ਕੰਮ ਕਰਦੇ ਝੁੱਗੀ ਝੌਂਪੜੀ ਵਾਲਿਆਂ ਦੇ ਆਧਾਰ ਕਾਰਡ ਤੇ ਲਏ ਸੀ, ਉਹ ਪ੍ਰਸ਼ਾਸਨ ਨੇ ਆਇਡੈਂਟੀਫਾਈ ਕਰ ਲਏ ਨੇ ਦੋ ਮੋਬਾਈਲ ਫੋਨ। ਹੁਣ ਮੋਬਾਈਲ ਫੋਨ ਦੀਆਂ ਸਿੰਮਾਂ ਜਿਹੜੀਆਂ ਆਇਡੈਂਟੀਫਾਈ ਹੋ ਗਈਆਂ, ਤੇ ਫਿਰ ਮੋਬਾਈਲ ਫੋਨ ਤਰਸੇਮ ਸਿਆਂ ਕਾਹਦੇ ਵਾਸਤੇ ਰੱਖੇ ਸੀ? ਤੂੰ ਕਹਿੰਦਾ ਏ ਏ ਏ ਆਈ, ਏ ਏ ਆਈ ਨਹੀਂ, ਇਹ ਸੱਚੀ ਮੁੱਚੀ ਆਈ ਹੈ। ਤੂੰ ਸਾਲ ਹੋ ਗਿਆ ਤੁਹਾਨੂੰ, ਤੁਹਾਡੇ ਟੱਬਰ ਦਾ ਕੋਈ ਜੀ ਸ੍ਰੀ ਅਕਾਲ ਤਖਤ ਸਾਹਿਬ ਤੇ ਕਹਿਣ ਨਹੀਂ ਆਇਆ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਫੇਰ ਖੜ ਕੇ ਕਹਿੰਦੇ ਆ ਵੀ ਕੋ ਸਾਡਾ ਮੁੰਡਾ ਮੋਬਾਈਲ ਨਹੀਂ ਸੀ ਚਲਾਉਂਦਾ। ਹੁਣ ਤਾਂ ਆਪਣੀ ਪੁਲਿਸ ਦੀ ਫਾਈਲ ਦੇ ਉੱਤੇ ਆ ਗਿਆ ਕਿ ਦੋ ਮੋਬਾਈਲ ਚੱਲਦੇ ਸੀ ਜੇਲ੍ਹ 'ਚ। ਹੋ ਗਿਆ, ਪਤਾ ਲੱਗ ਗਿਆ। ਇੱਕ ਗੱਲ ਅੱਜ ਫੇਰ ਕਹਿ ਕੇ ਚੱਲਿਆ ਵਾਂ, ਤਰਸੇਮ ਸਿਆਂ ਕਹਿ ਮੇਰੇ ਮੁੰਡੇ ਦੀ ਅਰਸ਼ ਡਾਲੇ ਨਾਲ ਗੱਲ ਨਹੀਂ ਹੋਈ ਕਦੇ। ਇਹ ਵੀ ਪੁਲਿਸ ਦੀ ਫਾਈਲ ਤੇ ਪਈ ਆ, ਇਹ ਵੀ ਪੁਲਿਸ ਦੀ ਫਾਈਲ ਤੇ ਪਈ ਆ। ਫੇਰ ਕਈ ਕਹਿੰਦੇ ਆ ਗੈਂਗਸਟਰਾਂ ਨੂੰ, ਉਹ ਮਰਨਾ ਤੇ ਅੱਜ ਵੀ ਆ ਕੱਲ ਵੀ ਆ। ਮੈਂ ਉਹ ਗੈਂਗਸਟਰ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜਾਬ ਦੇ ਪੁੱਤ ਕਿਉਂ ਮਾਰਦੇ ਹੋ? ਸਿਰਫ ਉੱਨੀ ਹਜ਼ਾਰ ਰੁਪਈਏ 'ਚ ਮਾਸਟਰ ਜੀ ਕਹਿ ਕੇ ਗਏ ਨੇ ਗੱਲ, ਇਹ ਗੱਲ ਛੋਟੀ ਨਹੀਂ ਹੈ। ਆ ਮੇਰੇ ਸਤਿਕਾਰਯੋਗ ਭੈਣ ਜੀ ਬੈਠੇ ਨੇ, ਦੋ ਕਪਲ, ਦੋ ਕਪਲ ਜੋੜਾ ਭਾਵ, ਉਹ ਇੰਗਲੈਂਡ 'ਚ ਬੈਠੇ ਨੇ, ਉਹ ਕੈਟ ਨੇ, ਉਹਨਾਂ ਨੇ ਤਾਰੇ ਦੀ ਵੀ ਪਿੱਠ 'ਚ ਛੁਰਾ ਮਾਰਿਆ। ਹੁਣ ਝੂਠੀ ਮੁੱਠੀ ਦੇ ਉਹ ਭਰਾ ਬਣਾਈ ਫਿਰਦੇ ਨੇ, ਭਿਉਰੇ ਦੀ ਪਿੱਠ ਵਿੱਚ ਵੀ ਛੁਰਾ ਮਾਰਿਆ। ਅੱਜ ਕੈਟਾਂ ਤੋਂ ਬਚਣ ਦੀ ਲੋੜ ਹੈ, ਕੈਟਾਂ ਤੋਂ। ਉਹ ਤਾਰਾ ਜੀ ਦਾ ਪੇਜ ਵੀ ਚਲਾਉਂਦੇ ਨੇ ਤੇ ਗਲਤ ਬਿਆਨੀਆਂ ਵੀ ਕਰਦੇ ਨੇ। ਇਦਾਂ ਗੱਲ ਨਹੀਂ ਜੇ ਬਣਨੀ। ਸੱਚ, ਤੁਹਾਨੂੰ ਸੱਚ ਦੇ ਮੋਹਰੇ ਖੜਨਾ ਪੈਣਾ ਆ। ਕੋਈ ਮਹਾਰਾਜ ਕਹਿੰਦੇ ਚੰਗਾ ਨਾਉ ਰਖਾਏ ਕੈ ਆ, ਜਿਹੜੇ ਕਹਿੰਦੇ ਨਾ ਉਹਨਾਂ ਬੰਦੇ ਬਹੁਤ ਆ, ਚਾਰ ਲੱਖ ਬੰਦਾ ਆ। ਗੁਰੂ ਸਾਹਿਬ ਤੁਹਾਡੇ ਕੀ ਕਹਿੰਦੇ ਆ? ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ। ਇਹ ਗੱਲ ਨੋਟ ਕਰਿਓ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਕੋਈ ਬਾਤ ਨਹੀਂ ਪੁੱਛਦਾ ਹੁੰਦਾ। ਚੰਗਾ ਨਾਉ ਬੜੇ ਬੜੇ ਇੱਥੇ ਲਿਖਾ ਲੈਂਦੇ ਨੇ। ਆਪਣੇ ਰਾਜ ਵਿੱਚ ਸਿਕੰਦਰ ਵੀ ਬਹੁਤ ਮਹਾਨ ਹੋਇਆ, ਹਿਟਲਰ ਵੀ ਮਹਾਨ ਹੋਇਆ, ਇੰਦਰਾ ਗਾਂਧੀ ਵੀ ਮਹਾਨ ਹੋਈ ਆ, ਮੱਸਾ ਰੰਗੜ ਦੀ ਵੀ ਸਲਤਨਤ ਹੋਈ ਆ, ਜ਼ਕਰੀਆ ਖਾਨ ਦੀ ਵੀ ਸਲਤਨਤ ਹੋਈ ਆ। ਮਹਾਨ ਸੀ ਉਹ ਆਪਣੇ ਆਪ ਆਪਣੀ ਕੌਮ ਵਿੱਚ, ਪਰੰਤੂ ਪਛਾਣਿਆ ਤਾਂ ਕਿਸੇ ਨੇ ਨਹੀਂ ਨਾ। ਇਹ ਡੋਗਰਿਆਂ ਦੀ ਔਲਾਦ, ਇਹ ਕੈਟ, ਇਹ ਗਦਾਰ, ਇਹ ਸਿੱਖੀ ਭੇਖ ਵਿੱਚ ਛੁਪੇ ਹੋਏ ਬਰੂਪੀਆਂ ਨੇ ਅੱਜ ਸਾਡਾ ਨੌਜਵਾਨ ਗੁਰਪ੍ਰੀਤ ਸਿੰਘ ਗੋਲੀਆਂ ਮਾਰ ਕੇ ਭੁੰਨਿਆ ਤੇ ਇਹ ਸਮਝਦੇ ਹੋਣਗੇ ਵੀ ਇੱਥੇ ਕੋਈ ਗੱਲ ਕਰਨ ਵਾਲਾ ਨਹੀਂ ਬਚੂਗਾ। ਨਾ ਨਾ ਨਾ, ਕਰਾਂਗੇ ਗੱਲ, ਬੁਰੇ ਦੇ ਘਰ ਤੱਕ ਜਾਵਾਂਗੇ, ਹਰ ਉਹ ਲੜਾਈ ਲੜਾਂਗੇ ਜਿਹੜੀ ਸਾਨੂੰ ਲੜਨੀ ਪਈ। ਜੇ ਆਖਰਕਾਰ ਨਾ ਠੀਕ ਹੋਇਆ, ਬਵੰਜਾ ਤਰਵੰਜਾ ਸਾਲ ਦੇ ਹੈਗੇ ਆ, ਹੋਰ ਜੀਣ ਦੀ ਆਸ ਨਹੀਂ, ਜਾਂ ਮਰਾਂਗੇ ਜਾਂ ਮਾਰਾਂਗੇ। ਅਸੀਂ ਹੋਰ ਕਿਸੇ ਘਰ ਦਾ ਦੀਵਾ ਬੁਝਣ ਨਹੀਂ ਦੇਣਾ। ਔਰ ਮੈਂ ਕੁਝ ਲੋਕ ਹੋਰ, ਸਾਡੇ ਸੰਦੀਪ ਸਿੰਘ ਸਨੀ ਦਾ ਬਹੁਤ ਸਤਿਕਾਰ ਹੈ, ਪਰ ਜਿਹੜੇ ਲੋਕ ਉਹਦੇ ਭਾਈ ਭਰਾ ਜਿਹੜੇ ਕਾਤਲਾਂ ਨਾਲ ਬੈਠੇ ਨੇ, ਅਸੀਂ ਸੰਦੀਪ ਸਿੰਘ ਦੀ ਕੁਰਬਾਨੀ ਕਰਕੇ ਸ਼ਰਮ ਕਰਦੇ ਹਾਂ, ਸਾਡਾ ਮੂੰਹ ਨਾ ਖੁਲਾਓ। ਜੇ ਇਲੈਕਸ਼ਨ ਨਾਲ ਤਬਦੀਲੀ ਆਉਣੀ ਹੁੰਦੀ, ਉਹ ਵੀ ਇੱਕ ਸਾਲ ਦੀ ਇਲੈਕਸ਼ਨ, ਬਾਨਵੇਂ ਪਚਾਨਵੇਂ ਐਮਐਲਏ ਕੱਖ ਨਹੀਂ ਕਰ ਸਕੇ, ਤੁਹਾਡੇ ਵਾਲਾ ਇੱਕ ਕੀ ਕਰ ਦੂਗਾ? ਪਰ ਮੈਂ ਹਜੇ ਅਸੀਂ ਹਜੇ ਹੋਰ ਇਦੋਂ ਵੱਧ ਕੁਝ ਕਹਿਣਾ ਨਹੀਂ ਚਾਹੁੰਦੇ। ਅਸੀਂ ਰੁਪਈਆ ਸਿੱਟ ਕੇ ਲੜਾਈ ਲੜਨ ਵਾਲੇ ਲੋਕ ਹਾਂ, ਸਾਨੂੰ ਕਿਸੇ ਤੋਂ ਕੋਈ ਡਰ ਨਹੀਂ। ਜੇ ਜੇ ਕਿਸੇ ਨੇ ਸਾਡੇ ਕਿਸੇ ਸਿੰਘ ਵੱਲ, ਸਾਡੇ ਪਰਿਵਾਰਾਂ ਵੱਲ ਅੱਖ ਕਰਕੇ ਵੇਖਿਆ, ਉਹਦੀ ਅੱਖ ਕੱਢ ਦਿੱਤੀ ਜਾਊਗੀ। ਜੇ ਕਿਸੇ ਨੇ ਉਂਗਲ ਕੀਤੀ, ਉਹਦੀ ਉਂਗਲ ਵੱਢ ਦਿੱਤੀ ਜਾਊਗੀ। ਇੱਟ ਦਾ ਜਵਾਬ ਪੱਥਰ 'ਚ ਦਿਆਂਗੇ। ਅੰਤ ਵਿੱਚ ਫੇਰ ਗੁਰੂ ਅੱਗੇ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਸਾਨੂੰ ਸਬਰ, ਸਿਦਕ, ਸੰਜਮ, ਭਰੋਸਾ ਬਖਸ਼ ਦੀ, ਤੇਰੇ ਤੋਂ ਬਿਨਾਂ ਸਾਡਾ ਕੋਈ ਨਹੀਂ ਹੋਣਾ। ਸਾਰਾ ਕੁਝ ਕਰਾਂਗੇ, ਕਰਾਂਗੇ ਤੇਰੀ ਭੈ ਭਾਵਨੀ ਦੇ ਵਿੱਚ। ਅੰਤ ਵਿੱਚ ਜਿੰਨੇ ਵੀਰ ਰਾਜਨੀਤਿਕ, ਅਕਾਲੀ ਦਲ ਅੰਮ੍ਰਿਤਸਰ ਦਾ ਬਹੁਤ ਵੱਡਾ, ਕਿਉਂਕਿ ਜਦੋਂ ਸਰਦਾਰ ਮਾਨ ਸਾਹਿਬ ਦੇ ਬੇਟੇ ਆ ਗਏ ਤੇ ਸਮਝ ਲਓ ਹਾਥੀ ਦੇ ਪਾਉ ਕੇ ਸਭ ਦਾ ਪਾਉ ਆ ਗਿਆ, ਉਹ ਆਏ, ਉਹਨਾਂ ਦਾ ਧੰਨਵਾਦ। ਭਾਈ ਹਰਪ੍ਰੀਤ ਸਿੰਘ ਜੀ ਮਖੂ, ਤਰਨਜੀਤ ਸਿੰਘ ਜੀ ਨਿਵਾਣਾ, ਵੱਡੀਆਂ ਸੇਵਾਵਾਂ ਛੱਡ ਕੇ ਵੀਰ ਇੱਥੇ ਆਏ ਨੇ, ਇਹਨਾਂ ਦਾ ਧੰਨਵਾਦ। ਜਿਹੜੀ ਇਹਨਾਂ ਨੇ ਗੱਲ ਕਹੀ ਆ ਕਿ ਅਸੀਂ ਉਹਨਾਂ ਲਈ ਜੇਲ੍ਹਾਂ ਗਏ, ਉਹ ਸਾਡੇ ਘਰੇ ਬਹਿਣ ਵੀ ਨਹੀਂ ਆਏ, ਇਹ ਸੱਚ ਆ, ਕੌੜਾ ਸੱਚ ਆ। ਲੋਕ ਅਧਿਕਾਰ ਲਹਿਰ ਤੋਂ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕਾਮਰੇਡ ਕਾਮਰੇਡ ਕਹਿ ਕੇ ਭੰਦੇ, ਉਹ ਵੀ ਹਾਅ ਦਾ ਨਾਅਰਾ ਮਾਰਨ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਵੀਰ ਰਿਸ਼ਪਾਲ ਸਿੰਘ ਜੀ, ਮੱਖਣ ਸਿੰਘ ਮੁਸਾਫਰ, ਮੇਰਾ ਛੋਟਾ ਵੀਰ ਢਪਾਲੀ, ਆਪਣੇ ਰਾਮ ਸਿੰਘ ਢਪਾਲੀ ਸਾਹਿਬ ਸਟੇਜ ਦੀ ਸੇਵਾ ਨਿਭਾਈ, ਬਹੁਤ ਬਹੁਤ ਧੰਨਵਾਦ। ਸਾਰਿਆਂ ਤੋਂ ਵੱਧ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਸੱਚ ਬੋਲਣ ਦੀ ਹਿੰਮਤ ਬਖਸ਼ੀ ਆ। ਮੈਂ ਫੇਰ ਕਹਿੰਦਾ, ਗੁਰਪ੍ਰੀਤ ਦੇ ਕਾਤਲੋ ਸੁਣ ਲਓ, ਸਮਝ ਜਾਓ, ਬੱਚੀਆਂ ਨੂੰ ਗਾਲਾਂ ਕੱਢ ਲਿਓ, ਭੈਣ ਨੂੰ ਗਾਲਾਂ ਕੱਢ ਲਿਓ, ਮਾਂ ਦੀ ਕਿਰਦਾਰ ਕੁਸ਼ੀ ਕਰ ਲਿਓ, ਪਰ ਤੁਸੀਂ ਇਹ ਹੁਣ ਜਿਹੜੀ ਚਿਣਗ ਲੱਗੀ ਇਹਨੂੰ ਰੋਕ ਨਹੀਂ ਜੇ ਸਕਦੇ। ਇੱਥੇ ਤੁਹਾਡੇ ਬੰਦੇ ਪਤਤ, ਮਹਾਰਾਜ ਨੇ ਕਿਹਾ, ਸਿੱਖ ਰਹਿਤ ਮਰਜ਼ਾਦਾ ਕਹਿੰਦੀ ਪਤਤ ਉਪਦੇਸ਼ਕ ਨਹੀਂ ਹੋ ਸਕਦਾ। ਉਹ ਪਤਤ ਬੰਦਾ ਸਿਧਾਂਤ ਬਦਲਣ ਦੀ ਗੱਲ ਕਰਦਾ ਅਮਰੀਕਾ ਤੋਂ ਬੈਠਾ, ਜਿਹਦੀ ਉਹ ਕਹਿੰਦੇ ਲਹਿ ਗਈ ਲੋਈ ਤੇ ਕੀ ਕਰੂ ਕੋਈ। ਅਸੀਂ ਉਸ ਹੱਦ ਤੱਕ ਤੇ ਨਹੀਂ ਜਾਵਾਂਗੇ, ਪਰ ਤੁਹਾਨੂੰ ਹਰ ਚੁਰਾਹੇ ਮੋੜ ਉੱਤੇ ਆ ਲਿਖਿਆ ਅਸੀਂ ਪੂਲੇ ਦੇ ਪੂਲੇ ਕੈੜ ਦੇ ਵਾਰਸਾਂ ਨੇ, ਅਸੀਂ ਅੱਜ ਵੀ ਐਲਾਨੀਆਂ ਕਹਿੰਦੇ ਆ, ਪੂਲੇ ਕੈੜ ਦੇ ਵਾਰਸਾਂ ਨੇ ਧੋਖੇ ਨਾਲ ਸਾਡਾ ਨੌਜਵਾਨ ਬੱਚਾ ਸ਼ਹੀਦ ਕੀਤਾ। ਅੱਗੇ ਵਾਸਤੇ ਤੁਹਾਨੂੰ ਅੱਜ ਇੱਥੋਂ ਸੁਨੇਹਾ, ਸੁਖਜੀਤ ਸਿੰਘ ਨੂੰ ਮਾਰਨਾ ਹੋਇਆ ਟੈਲੀਫੋਨ ਕਰਕੇ ਆਇਓ, ਮਾਰ ਭਾਵੇਂ ਜਾਇਓ ਪਰ ਜੀਂਦੇ ਤੁਸੀਂ ਵੀ ਨਹੀਂ ਜਾਂਦੇ। ਮੈਂ ਤੁਹਾਨੂੰ ਦੱਸ ਦਿੰਦਾ ਵੀ ਜੀਂਦੇ ਨਹੀਂ ਜਾਂਦੇ। ਇਹ ਅਸੀਂ ਹੁਣ ਲੜਾਈ, ਕਿਉਂਕਿ ਕੁਝ ਗੱਲਾਂ ਪਰਿਵਾਰ ਵਿੱਚ ਇਦਾਂ ਦੀਆਂ ਮੈਂ ਕਰਨੀਆਂ ਨਹੀਂ ਸੀ ਚਾਹੁੰਦਾ, ਪਰ ਇਹਨਾਂ ਨੇ ਅੱਜ ਵੀ ਲਿਖਿਆ ਕਿ ਘਰੇਲੂ ਲੜਾਈ, ਅੱਜ ਵੀ ਲਿਖ ਰਹੇ ਨੇ। ਲੱਖ ਲਾਹਨਤ, ਡੁੱਬ ਕੇ ਮਰ ਜਾਓ। ਤੁਹਾਡਾ ਤੇ ਉਹ ਬੰਦਾ ਵੀ ਫੜਿਆ ਗਿਆ, ਉਹ ਵੀ ਤਿੰਨ ਸੌ ਦੋ ਚ ਆ ਗਿਆ ਜਿਹਨੇ ਸਿੰਮਾਂ ਲੈ ਕੇ ਦਿੱਤੀਆਂ ਸੀ, ਫੜਿਆ ਨਹੀਂ ਗਿਆ? ਉਹ ਤਰਲੇ ਨਹੀਂ ਮਾਰਦੇ ਹੁਣ ਵੀ ਸਾਡਾ ਕੋਈ ਕਸੂਰ ਨਹੀਂ। ਅਸੀਂ ਪ੍ਰਸ਼ਾਸਨ ਦੀ ਕਿਸੇ ਕਾਰਵਾਈ 'ਚ ਦਖਲਅੰਦਾਜ਼ੀ ਨਹੀਂ ਕਰਨੀ। ਤੇ ਇੱਕ ਗੱਲ ਮੇਰੀ ਰਹਿ ਗਈ, ਇਹ ਮਾਸਟਰ ਹਰਜਿੰਦਰ ਸਿੰਘ ਖੜੇ ਨੇ ਮੇਰੇ ਲਾਗੇ ਆਉਣ। ਇਹ ਮਾਸਟਰ ਜੀ ਨੇ ਸਾਡੇ, ਤੇ ਇੱਥੋਂ ਦਾ ਹੈਗਾ ਮੌਲਵੀ ਜਿਹਦਾ ਮੁੰਡਾ ਬਲਾਲ ਹੈ। ਉਹ ਮੌਲਵੀ ਗਾਹੇ ਬਗਾਹੇ ਮਾਸਟਰ ਜੀ ਨੂੰ ਧਮਕੀਆਂ ਦਿੰਦਾ ਹੈ ਤੇ ਨਾਲ ਇਹ ਵੀ ਕਹਿੰਦਾ ਕਿ ਅਸੀਂ ਮੁਸਲਮਾਨ ਆ। ਭਰਾਵਾ, ਅਸੀਂ ਮੁਸਲਮਾਨ ਕੌਮ ਦਾ ਸਤਿਕਾਰ ਕਰਦੇ ਹਾਂ, ਪਰ ਫੇਰ ਇਹ ਚੇਤਾ ਭੁੱਲ ਜੂਗਾ ਸਾਨੂੰ ਕਿ ਤੂੰ ਕੀ ਆ। ਬੰਦੇ ਦੇ ਬਣ ਜਾਓ ਪੁੱਤ, ਮਿੱਠੀਆਂ ਤੇ ਕੌੜੀਆਂ ਧਮਕੀਆਂ ਦੇਣੀਆਂ ਬੰਦ ਕਰ ਦਿਓ। ਅਸੀਂ ਜੋ ਜੋ ਜਿਹੜੇ ਬੰਦੇ ਨੇ ਗਵਾਹੀ ਦਿੱਤੀ ਆ, ਸਮੇਤ ਮੇਰੇ ਤੋਂ ਲੈ ਕੇ ਤੇ ਸਰਦਾਰ ਹਾਕਮ ਸਿੰਘ ਤੱਕ, ਵਿੱਚੇ ਹੀ ਮਾਸਟਰ ਜੀ ਆਉਂਦੇ, ਵਿੱਚੇ ਹੀ ਨੌਜਵਾਨ ਹੋਰ ਵੀ ਆਉਂਦੇ ਆ, ਅਸੀਂ ਇੱਕ ਵੀ ਸ਼ਬਦ ਇਨ ਬਿਨ ਨਹੀਂ ਹੋਣਾ। ਤੇ ਜੇ ਤੁਸੀਂ ਸਤਾਓਗੇ ਤੇ ਖੌਂਸੜਿਆਂ ਤੇ ਖਾਓਗੇ, ਫਿਰ ਢਿੱਲ ਨਹੀਂ ਹੋਣੀ ਕਿਸੇ ਨਾਲ ਵੀ। ਤੇ ਦੂਜੀ ਗੱਲ ਪ੍ਰਸ਼ਾਸਨ ਦੀ ਆ, ਹੁਣ ਤੱਕ ਤੁਸੀਂ ਚੰਗਾ ਕੀਤਾ, ਉਸ ਬਦਮਾਸ਼ ਬੰਦੇ ਤੇ ਐਨ ਐਸ ਏ ਹਟਾ ਦਿਓ। ਸਾਡੀ ਮੰਗ ਆ, ਜੇ ਸਾਰੇ ਐਨ ਐਸ ਏ ਹਟਾਉਣ ਨੂੰ ਪ੍ਰਵਾਨਗੀ ਦਿੰਦੇ ਤੇ ਹੱਥ ਖੜੇ ਕਰੋ, ਐਨ ਐਸ ਏ ਹਟਾਓ, ਉਹਦੀ ਗ੍ਰਿਫਤਾਰੀ ਪਾਓ। ਸਾਰੇ ਜਾਣੇ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਜੇ ਠੀਕ ਲੱਗਦੀ ਆ ਗੱਲ। ਬੋਲੇ ਸੋ ਨਿਹਾਲ। ਉਸ ਉਸ ਖੱਚ ਬੰਦੇ ਤੋਂ ਐਨ ਐਸ ਏ ਹਟਾਵੇ ਸਰਕਾਰ, ਉਹਨੂੰ ਗ੍ਰਿਫਤਾਰੀ ਪੈਣੀ ਚਾਹੀਦੀ ਉਹਦੀ। ਉਹ ਤਾਂ ਉੱਥੇ ਵੀ ਆਈ ਪੀ ਸਹੂਲਤਾਂ ਮਾਣਦਾ ਤੇ ਆਪਦਾ ਪੂਰਾ ਕੁਨਬਾ ਚਲਾ ਕੇ ਰੱਖਿਆ, ਉਹਨੇ ਇੱਕ ਆਪਣੀ ਸਲਤਨਤ ਬਣਾ ਲਈ ਹੈ, ਉਹ ਇੱਕ ਮਾਫੀਆ ਡੌਨ ਬਣ ਗਿਆ। ਸੋ ਇਸ ਕਰਕੇ ਉਹਦੀ ਗ੍ਰਿਫਤਾਰੀ ਲਈ ਇੱਥੋਂ ਦੀ ਐਸ ਐਸ ਪੀ ਸਾਹਿਬ ਜਾਂ ਜੋ ਜਿਹੜੇ ਵੀ ਸੁਣਦੇ ਨੇ, ਜਿਹੜਾ ਵੀ ਆਪਣਾ ਡੀਜੀਪੀ ਗੌਰਵ ਯਾਦਵ, ਕੱਲਾ ਪ੍ਰੈਸ ਕਾਨਫਰੰਸ ਕਰਕੇ ਨਹੀਂ ਸਰਨਾ ਹੈਗਾ, ਉਹਦੀ ਗ੍ਰਿਫਤਾਰੀ ਪਾਉਣੀ ਪੈਣੀ ਆ, ਨਹੀਂ ਇਹ ਲੋਕ ਗੁਰਦੁਆਰੇ ਚੋਂ ਬਾਹਰ ਆ ਜਾਣਗੇ ਛੇਤੀ।
ਇਸ ਗੱਲ ਦੀ ਉਡੀਕ ਨਾ ਕਰਿਓ। ਇਹ ਗੁਰਦੁਆਰੇ ਚੋਂ ਬਾਹਰ ਆਉਣਗੇ, ਇਹ ਤੁਹਾਨੂੰ ਕਿਸੇ ਚੌਂਕ 'ਚ ਮਿਲ ਸਕਦੇ ਆ ਜਾਂ ਕਿਸੇ ਮੰਤਰੀ ਸੰਤਰੀ ਦੀ ਕੋਠੀ ਉਹਰੇ ਵੀ ਮੋਹਰੇ ਵੀ ਮਿਲ ਸਕਦੇ ਆ। ਸੋ ਸਮੇਂ ਨੂੰ ਅਜਾਈਂ ਨਾ ਗਵਾਈਏ। ਜਿੰਨਾ ਹੁਣ ਤੱਕ ਤੁਸੀਂ ਕੀਤਾ ਉਹਦਾ ਧੰਨਵਾਦ, ਅਗਾਂਹ ਵਾਸਤੇ ਵੀ ਠੀਕ ਠਾਕ ਗੱਲ ਕਰ ਲੈਣੀ ਚਾਹੀਦੀ ਆ। ਹੁਣ ਸਭ ਤੋਂ ਪਹਿਲਾਂ ਸਮੁੱਚੀਆਂ ਜਥੇਬੰਦੀਆਂ ਵੱਲੋਂ ਸਰਦਾਰ ਹਾਕਮ ਸਿੰਘ ਤੇ ਛੋਟਾ ਬੱਚਾ ਮਹਿਤਾਬ ਸਿੰਘ, ਉਹਨਾਂ ਨੂੰ ਗੁਰੂ ਬਖਸ਼ਿਸ਼। ਸਾਰੀਆਂ ਸਾਰੀਆਂ ਸਮੁੱਚੀਆਂ ਸਾਰੇ ਵੀਰਾਂ ਨੂੰ ਮੈਂ ਕਹਿੰਦਾ ਵੀ ਜਿੰਨੇ ਇੱਧਰ ਖੜ ਸਕਦੇ, ਰਛਪਾਲ ਸਿੰਘ ਜੀ, ਭਾਈ ਬਲਵਿੰਦਰ ਸਿੰਘ ਜੀ, ਸਾਰੇ ਆਓ। ਸਾਰੇ ਆ ਕੇ ਆਪਾਂ ਉਹਨਾਂ ਨੂੰ ਮਾਣ।